ਆ ਬੰਦੇ ਦਾ ਮਨ ਬੜੇ ਦਿਨਾਂ ਤੋਂ ਚੰਚਲ ਸੀ ਕਿ ਮੈਂ ਮੋਬਾਈਲ ਲੈਣਾ। ਮੋਬਾਈਲ ਵਾਸਤੇ ਬਹੁਤ ਦਿਨ ਤੋਂ ਮਨ ਇਹਦਾ ਚੰਚਲ ਸੀ, ਭਟਕ ਰਿਹਾ ਸੀ। ਫਿਰ ਇਸ ਨੇ ਕੀ ਕੀਤਾ ਕਿ ਚੰਚਲ ਦਾ ਚੰਚਲ ਨਾਲ ਹੀ ਸੰਯੋਗ ਬਣ ਗਿਆ। ਇਹਨੇ ਦੁਕਾਨ ਲੱਭੀ। ਕਿਹੜੀ ਦੁਕਾਨ ਲੱਭੀ? ਜੋ ਚੰਚਲ ਦੀ ਦੁਕਾਨ ਸੀ। ਬਹਿਰਾਮਪੁਰ ਅੱਡੇ ਦੇ ਵਿੱਚੋਂ ਚੰਚਲ ਦੀ ਦੁਕਾਨ ਤੇ ਪਹੁੰਚਿਆ ਔਰ ਚੰਚਲ ਦੀ ਦੁਕਾਨ ਦੇ ਉੱਤੋਂ ਹੀ ਆਪਣਾ ਜੋ ਮਨ ਚੰਚਲ ਹੋ ਰਿਹਾ ਸੀ, ਉਸ ਨੂੰ ਠੰਡਿਆ ਕੀਤਾ। ਮੋਬਾਈਲ ਚੁੱਕ ਕੇ ਰਫੂ ਚੱਕਰ ਹੋ ਗਿਆ। ਆਪਣੇ ਨਾਲ ਵਾਲੇ ਨੂੰ ਦੱਸ ਰਿਹਾ ਕਿ ਆ ਜਾ ਅੰਦਰ, ਆ ਜਾ ਅੰਦਰ, ਆਵਾਜ਼ਾਂ ਦੇ ਰਿਹਾ। ਔਰ ਇਸੇ ਬਹਾਨੇ ਜਦੋਂ ਨਾਲ ਵਾਲਾ ਅੰਦਰ ਨਹੀਂ ਆਇਆ ਤਾਂ ਦੁਕਾਨਦਾਰ ਨੂੰ ਕਹਿੰਦਾ ਕਿ ਮੈਂ ਹੁਣੇ ਉਸ ਨੂੰ ਲੈ ਕੇ ਆਉਣਾ, ਹੁਣੇ ਮੋਬਾਈਲ ਵਿਖਾ ਕੇ ਆਉਣਾ। ਤਾਂ ਮੋ- ਉਸ ਦੇ ਮੋਟਰਸਾਈਕਲ ਤੇ ਬੈਠਾ ਤਾਂ ਰਫੂ ਚੱਕਰ ਹੋ ਗਿਆ। ਸੰਜੋਗ ਵੇਖੋ ਤੁਸੀਂ ਕਿ ਜੇ ਆਪਣਾ ਮਨ ਇਹਦਾ ਚੰਚਲ ਸੀ ਕਿ ਮ- ਮਹਿੰਗਾ ਮੋਬਾਈਲ ਲੈਣਾ, ਵਧੀਆ ਮੋਬਾਈਲ ਲੈਣਾ ਹੈ, ਤਾਂ ਚੰਚਲ ਦੀ ਦੁਕਾਨ ਹੀ ਲੱਭੀ। ਇਹ ਦੁਕਾਨ ਜਿਹੜੀ ਹੈ, ਇਹ ਬਹਿਰਾਮਪੁਰ ਅੱਡੇ ਦੇ ਵਿੱਚ ਥਾਣੇ ਦੇ ਬਿਲਕੁਲ ਨਜ਼ਦੀਕ ਬਹਿਰਾਮਪੁਰ ਅੱਡੇ ਦੇ ਵਿੱਚ ਹੈ ਔਰ ਇਸ ਦੁਕਾਨ ਤੋਂ ਇਸਨੇ।